ਮੈਕ ਲਾ ਕੇ ਵੀਡੀਓ ਬਣਾਉਂਦੇ ਆਪਾਂ, ਮੈਕ ਲਾ ਕੇ। ਹੈਲੋ, ਹਾਂ ਵੀ ਮਿੱਤਰੋ, ਕਿਵੇਂ ਆ ਸਾਰੇ? ਉਮੀਦ ਕਰਦਾ ਸਾਰੇ ਠੀਕ ਹੀ ਹੋਵੋਗੇ।
ਮੈਂ ਨਹਾਉਣ ਵਾਲਾ।
ਤੇ ਨਹਾਉਣ ਵਾਲਾ ਤੂੰ ਕਿ ਮੈਂ? ਮੈਂ ਨਹਾਤਾ ਬਾਈ, ਮੈਂ ਨਹਾਤੇ ਆ ਆਪਾਂ, ਸਿਰ ਧੋਤਾ ਮੈਂ ਅੱਜ, ਮਿੱਟੀ ਬਾਹਲੀ ਪੈ ਗਈ ਸੀ। ਆ ਦੇਖੋ, ਆਪਾਂ ਰੱਖੇ ਕੇਸ ਬਾਈ, ਆਪਾਂ ਰੱਖੇ ਆ ਕੇਸ, ਆਹ ਦੇਖ ਸਕਦੇ ਹੋ, ਏਡੇ ਏਡੇ ਹੋ ਗਏ ਮੇਰੇ ਕੇਸ ਭਰਾਵੋ। ਤੇ ਆਪਾਂ ਮੈਕ ਲੈ ਕੇ ਆਂਦੇ, ਤੁਹਾਨੂੰ ਦਿਖਾਉਣਾ ਮੈਂ। ਆਹ ਮੈਕ, ਆਹ ਕੰਪਨੀ ਆ, ਦੇਖੋ ਕਿਹੜੀ ਹੈ, ਗਰਨੋਰਾ ਕੰਪਨੀ ਦੇ ਜਿਹੜੇ ਮੈਕ ਲੈ ਕੇ ਆਂਦੇ ਆਪਾਂ। ਤੇ ਮੈਂ ਕਿਹਾ ਚਲੋ ਆਪਾਂ ਯਾਰ ਇਹਦੀ ਵੀਡੀਓ ਬਣਾਈਏ ਅੱਜ, ਮੈਕ ਲਾ ਕੇ ਵੀਡੀਓ ਬਣਾਈਏ, ਵਲੌਗ। ਘਰੇ ਬੈਠੇ ਬੈਠੇ ਨੇ ਵਲੌਗ ਸ਼ੂਟ ਕਰਨਾ ਵਾ, ਘਰੇ ਬੈਠੇ ਬੈਠੇ ਨੇ ਸਾਹਮਣੇ ਰੱਖ ਕੇ ਫੋਨ। ਤੇ ਆਪਾਂ ਭਰਾਵੋ ਜਿਹੜੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਆਪਾਂ ਵੀਡੀਓ ਲੈ ਕੇ ਆਉਣੀਆਂ, ਉਹ ਆਪਾਂ ਲੈ ਕੇ ਆਉਣੀਆਂ ਵਾ ਗੁਰਦੁਆਰੇ ਸਾਹਿਬ ਦੀਆਂ। ਸੋ ਸਾਰੇ ਜਣੇ ਆਪਾਂ ਨੂੰ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਜਣੇ ਇਸ ਚੈਨਲ ਨੂੰ ਆਪਣੇ ਨੂੰ। ਗੁਰਦੁਆਰਾ ਸਾਹਿਬ ਦੀਆਂ ਵੀਡੀਓ ਪਾਇਆ ਕਰਾਂਗੇ ਆਪਾਂ, ਤੇ ਜਿੱਥੇ ਜਿੱਥੇ ਜਿਵੇਂ ਜਿਵੇਂ ਗੁਰਦੁਆਰੇ ਸਾਹਿਬ ਬਣੇ ਆ, ਉਵੇਂ ਉਵੇਂ ਆਪਾਂ ਵੀਡੀਓ ਪਾਇਆ ਕਰਾਂਗੇ। ਇੱਕ ਆਪਣੇ ਪੰਜਾਬ ਦਾ ਗੁਰਦੁਆਰਾ ਤੁਹਾਨੂੰ ਦੱਸਦਾ ਮੈਂ, ਪੰਜਾਬ ਦਾ ਗੁਰਦੁਆਰਾ ਇੱਕ ਆਪਣੇ, ਉਹਦਾ ਜਿਹੜਾ ਇਤਿਹਾਸ ਆ, ਉਹਦਾ ਜਿਹੜਾ ਇਤਿਹਾਸ ਆ ਉਹ ਹੈਗਾ ਵਾ ਜੀ, ਉਹ ਐਂ ਆ ਆਪਣੇ ਜਿਵੇਂ ਮੰਨ ਕੇ ਚੱਲੋ ਕਿਸੇ ਦੇ ਜਵਾਕ ਨਾ ਹੁੰਦਾ ਹੋਵੇ ਜਾਂ ਧੀਆਂ ਹੀ ਹੋਈ ਜਾਂਦੀਆਂ, ਮੁੰਡਾ ਨਹੀਂ ਹੁੰਦਾ, ਕੋਈ ਪ੍ਰੋਬਲਮ ਆ, ਤੇ ਜਦੋਂ ਆਪਾਂ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹਾਂ ਤੇ ਉੱਥੇ ਜਾ ਕੇ ਜਿਹੜਾ ਆਪਣਾ ਹੈਗਾ ਮਸਲਾ ਹੱਲ ਹੁੰਦਾ ਹੈ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਉਹ ਗੁਰਦੁਆਰਾ ਸਾਹਿਬ ਦੀ ਜਿਹੜੀ ਵੀਡੀਓ ਮੈਂ ਲੈ ਕੇ ਆਉਂਗਾ ਉਹ ਵੀਡੀਓ। ਤੇ ਹੋਰ ਵੀ ਬਥੇਰੇ ਇਤਿਹਾਸਕ ਗੁਰਦੁਆਰੇ ਆ ਆਪਣੇ ਬਹੁਤ ਜ਼ਿਆਦਾ ਮਤਲਬ। ਤੇ ਗੁਰੂ ਘਰੇ ਤੁਹਾਨੂੰ ਪਤਾ ਜਾਣਾ ਚੰਗਾ ਹੁੰਦਾ ਵਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਤੇ ਆਪਾਂ ਕੋਸ਼ਿਸ਼ ਕਰਾਂਗੇ ਸਾਰੇ ਜਣੇ ਤਾਂ ਸੌਰੀ ਸਾਰੇ ਗੁਰਦੁਆਰਿਆਂ ਨੂੰ ਤੁਹਾਨੂੰ ਵੀਡੀਓ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ। ਤੇ ਆਪਣੇ ਵੱਧ ਤੋਂ ਵੱਧ ਮੈਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਆ। ਸੋ ਆਪਣੇ ਇਸ ਛੋਟੇ ਭਰਾ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਕੁਛ ਮੇਰੇ ਤੋਂ ਛੋਟੇ ਆ, ਕੁਛ ਵੱਡੇ ਆ। ਤੇ ਇਸ ਤਰ੍ਹਾਂ ਹੀ ਆਪਾਂ ਅੱਗੇ ਤੋਂ ਅੱਗੇ ਵੀਡੀਓ ਜਿਹੜੀਆਂ ਪਾਉਂਦੇ ਰਹੀਏ। ਧੰਨਵਾਦ ਜੀ।